ਇੱਕ ਪਾਸੇ ਸਰਕਾਰੀ ਮੁਲਾਜ਼ਮਾਂ ਵੱਲੋਂ ਜਿਹੜੇ ਹੜਤਾਲ ਤੇ ਬੈਠੇ ਹੋਏ ਸੀ, ਉਹਨਾਂ ਵੱਲੋਂ ਹੜਤਾਲ ਬੰਦ ਕਰ ਦਿੱਤੀ ਗਈ ਔਰ ਹੜਤਾਲ ਬੰਦ ਕਰਨ ਦਾ ਇਹ ਫੈਸਲਾ ਇਸ ਵਾਸਤੇ ਲਿਆ ਗਿਆ ਕਿਉਂਕਿ cm bhagwant mann ਦੇ ਨਾਲ ਮੀਟਿੰਗ ਜਿਹੜੀ ਆ ਉਹ ਫਿਕਸ ਹੋ ਗਈ ਸੀ। ਔਰ ਆਖਿਰਕਾਰ ਜਦੋਂ ਇਹ ਮੀਟਿੰਗ ਹੋਈ ਤੇ ਉਸ ਦੇ ਵਿੱਚ cm bhagwant mann ਨੇ ਵੱਡੇ ਫੈਸਲੇ ਕੀਤੇ ਨੇ ਔਰ ਇਹ ਫੈਸਲੇ ਕੁਝ ਇਸ ਤਰ੍ਹਾਂ ਲੱਗ ਰਹੇ ਨੇ ਜਿਵੇਂ ਨਵੇਂ ਸਾਲ ਦੇ ਤੋਹਫੇ ਸਰਕਾਰੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਦਿੱਤੇ ਗਏ ਹੋਣ। ਇੱਕ ਪਾਸੇ ਡੀਏ ਦਾ ਮੁੱਦਾ ਬਰਕਰਾਰ ਸੀ, ਡੀਏ ਦੀ ਫੀਸਦ ਵਧਾਉਣ ਦਾ ਮੁੱਦਾ ਬਰਕਰਾਰ ਸੀ ਤੇ ਉਸ ਦੇ ਵਿੱਚ cm bhagwant mann ਨੇ ਪ੍ਰਵਾਨਗੀ ਦਿੱਤੀ ਔਰ ਚਾਰ ਫੀਸਦੀ ਡੀਏ ਦੇ ਵਿੱਚ ਵਾਧਾ ਕਰਨ ਦੀ ਗੱਲ cm bhagwant mann ਵੱਲੋਂ ਕਰ ਦਿੱਤੀ ਗਈ ਹੈ। ਔਰ ਸੀਐਮ ਦਾ ਦਾਅਵਾ ਹੈ ਕਿ ਇਸ ਦੇ ਨਾਲ ਨਾ ਸਿਰਫ ਸਰਕਾਰੀ ਮੁਲਾਜ਼ਮਾਂ ਬਲਕਿ ਪੈਨਸ਼ਨਰਾਂ ਨੂੰ ਵੀ ਮਦਦ ਹੋਵੇਗੀ, ਉਹਨਾਂ ਦੇ ਲਈ ਵੀ ਇਹ ਸੁਖਾਲਾ ਰਹੇਗਾ। ਜੇ ਗੱਲ ਕਰੀਏ ਡੀਏ ਦੀ ਤੇ ਡੀਏ ਦੇ ਵਿੱਚ ਸਾਫ਼ ਤੌਰ ਦੇ ਉੱਤੇ ਜਿੱਥੇ ਪਹਿਲਾਂ ਚੌਂਤੀ ਫੀਸਦੀ ਡੀਏ ਮਿਲਦਾ ਸੀ, ਹੁਣ ਵਧਾ ਕੇ ਅਠੱਤੀ ਫੀਸਦੀ ਉਸ ਡੀਏ ਨੂੰ ਕਰ ਦਿੱਤਾ ਗਿਆ। ਇਸ ਮਾਮਲੇ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ ਤੇ ਕਿਤੇ ਨਾ ਕਿਤੇ ਇਸ ਗੱਲ ਦਾ ਵਿਰੋਧ ਵੀ ਹੋ ਰਿਹਾ ਹੈ। ਕਿਤੇ ਕਿਤੇ ਸਰਕਾਰੀ ਆਗੂ ਜਿਹੜੇ ਹੈਗੇ ਨੇ, ਸਰਕਾਰੀ ਮੁਲਾਜ਼ਮ ਹੈਗੇ ਨੇ, ਉਹਨਾਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਸਹਿਮਤੀ ਹੈ, ਖੁਸ਼ੀ ਹੈ, ਪਰ ਕੁਝ ਸਰਕਾਰੀ ਮੁਲਾਜ਼ਮ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਇਸ ਗੱਲ ਦਾ ਵਿਰੋਧ ਕਰ ਰਹੇ ਨੇ। ਪਰ ਮੋਟੀ ਗੱਲ ਇਹ ਹੈ ਕਿ ਸਰਕਾਰੀ ਮੁਲਾਜ਼ਮਾਂ ਨੇ ਆਪਣੀ ਹੜਤਾਲ ਜਿਹੜੀ ਵਿੱਢੀ ਹੋਈ ਸੀ ਇੱਕ ਮਹੀਨੇ ਤੋਂ, ਉਸ ਨੂੰ ਬੰਦ ਕਰ ਦਿੱਤਾ ਹੈ, ਉਸ ਹੜਤਾਲ ਖਤਮ ਕਰ ਦਿੱਤੀ ਹੈ ਔਰ ਆਪਣਾ ਕੰਮਕਾਜ ਸ਼ੁਰੂ ਕਰ ਦਿੱਤਾ ਹੈ। cm bhagwant mann ਨੇ ਡੀਏ ਦੀ ਮਿਆਦ ਵਧਾ ਦਿੱਤੀ ਹੈ, ਫੀਸਦ ਵਧਾ ਦਿੱਤਾ ਹੈ। ਪਰ ਦੂਜੇ ਪਾਸੇ ਜਿਹੜਾ ਵੱਡਾ ਮੁੱਦਾ ਸੀ ਪੁਰਾਣੀ ਪੈਨਸ਼ਨ ਸਕੀਮ ਦਾ, ਓਲਡ ਪੈਨਸ਼ਨ ਸਕੀਮ ਨੂੰ ਲੈ ਕੇ ਵੀ ਗੱਲਬਾਤ ਕੀਤੀ ਗਈ, ਚਰਚਾ ਕੀਤੀ ਗਈ ਔਰ cm bhagwant mann ਨੇ ਇਹ ਦਾਅਵਾ ਕੀਤਾ ਕਿ ਓਲਡ ਪੈਨਸ਼ਨ ਸਕੀਮ ਨੂੰ ਲੈ ਕੇ ਕੇਂਦਰ ਸਰਕਾਰ ਤੱਕ ਪਹੁੰਚ ਕੀਤੀ ਜਾਵੇਗੀ। ਖਾਸ ਕਰਕੇ ਕੇਂਦਰ ਦੇ ਵਿੱਤੀ ਵਿਭਾਗ ਦੇ ਸਕੱਤਰ ਦੇ ਨਾਲ ਮਿਲ ਕੇ ਇਸ ਬਾਰੇ ਮੀਟਿੰਗ ਕੀਤੀ ਜਾਵੇਗੀ, ਚਰਚਾ ਕੀਤੀ ਜਾਵੇਗੀ ਔਰ ਇਸ ਨੂੰ ਜਲਦ ਤੋਂ ਜਲਦ ਲਾਗੂ ਕਰਨ ਦੇ ਵਾਸਤੇ ਕੇਂਦਰ ਤੱਕ ਵੀ ਜਿਹੜੀ ਹੈ ਉਹ ਪਹੁੰਚ ਕੀਤੀ ਜਾਵੇਗੀ। cm bhagwant mann ਨੇ ਕੇਂਦਰ ਤੱਕ ਪਹੁੰਚ ਕਰਨ ਦਾ ਵਾਅਦਾ ਜ਼ਰੂਰ ਕੀਤਾ ਆ, ਪਰ ਇਸ ਮਾਮਲੇ ਨੂੰ ਲੈ ਕੇ ਅਜੇ ਤੱਕ ਦੁਚਿੱਤੀ ਜਿਹੜੀ ਆ ਉਹ ਬਣੀ ਹੋਈ ਹੈ। ਜਿਵੇਂ ਕਿ ਡੀਏ ਮਾਮਲੇ ਦੇ ਵਿੱਚ ਹੈ, ਇਸ ਦੇ ਵਿੱਚ ਵੀ ਧੜੇਬੰਦੀ ਕਿਤੇ ਨਾ ਕਿਤੇ ਦਿਖਾਈ ਦੇਣ ਲੱਗੀ ਹੈ। ਦੂਜੇ ਪਾਸੇ ਸਾਫ਼ ਤੌਰ ਦੇ ਉੱਤੇ ਇੱਕ ਇੱਕ ਪੱਖ ਇਹੋ ਜਿਹੇ ਨੇ ਜਿਹੜੇ ਇਸ ਫੈਸਲੇ ਦਾ ਆਦਰ ਕਰ ਰਹੇ ਨੇ, ਪਰ ਦੂਜੇ ਪਾਸੇ ਇਸ ਫੈਸਲੇ ਦਾ ਵਿਰੋਧ ਕਰਨ ਵਾਲੇ ਮੁਲਾਜ਼ਮ ਵੀ ਮੌਜੂਦ ਨੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਨਾ ਸਿਰਫ ਡੀਏ ਤੇ ਓਲਡ ਪੈਨਸ਼ਨ ਸਕੀਮ, ਹੋਰ ਵੀ ਬਹੁਤ ਸਾਰੇ ਫੈਸਲਿਆਂ ਦੇ ਉੱਤੇ cm bhagwant mann ਨੇ ਪ੍ਰਵਾਨਗੀ ਦਿੱਤੀ ਹੈ। ਇੱਕ ਇਹੋ ਜਿਹਾ ਵੀ ਵਿਵਾਦ ਭਖਦਾ ਪਿਆ ਸੀ, ਇੱਕ ਮੰਗ ਭਖਦੀ ਪਈ ਸੀ ਜਿਸ ਦੇ ਵਿੱਚ ਅਸਾਮੀਆਂ ਜਿਹੜੀਆਂ ਖਾਲੀ ਪਈਆਂ ਨੇ ਉਹਨਾਂ ਨੂੰ ਭਰਨ ਦਾ ਜ਼ਿਕਰ ਕੀਤਾ ਜਾ ਰਿਹਾ ਸੀਗਾ, ਨਵੀਆਂ ਭਰਤੀਆਂ ਨੂੰ ਵਧਾਉਣ ਦਾ ਜ਼ਿਕਰ ਕੀਤਾ ਜਾ ਰਿਹਾ ਸੀ। ਉਸ ਨੂੰ ਲੈ ਕੇ ਖਾਸ ਕਰਕੇ ਖਾਲੀ ਪਈਆਂ ਅਸਾਮੀਆਂ ਦੇ ਵਿੱਚ cm bhagwant mann ਨੇ ਇਹ ਫੈਸਲਾ ਕੀਤਾ ਹੈ ਕਿ ਜਿਹੜੀਆਂ ਖਾਲੀ ਅਸਾਮੀਆਂ ਨੇ, ਉੱਚ ਉੱਚ ਲੈਵਲ ਦੀਆਂ ਖਾਲੀ ਅਸਾਮੀਆਂ ਨੇ, ਉਹਨਾਂ ਦੇ ਵਿੱਚ ਪ੍ਰਮੋਸ਼ਨ ਕਰਕੇ ਉਹ ਅਸਾਮੀਆਂ ਭਰੀਆਂ ਜਾਣ ਔਰ ਪਿੱਛੇ ਜਿਹੜੀਆਂ ਲੋੜੀਂਦੀਆਂ ਪੋਸਟਸ ਹੈਗੀਆਂ ਨੇ ਉਹਨਾਂ ਨੂੰ ਨਵੀਂ ਭਰਤੀ ਕਰਕੇ ਭਰਿਆ ਜਾਵੇ, ਜਲਦ ਤੋਂ ਜਲਦ ਉਹ ਪੋਸਟ ਭਰ ਦਿੱਤੀਆਂ ਜਾਣ ਤਾਂ ਕਿ ਜਿੱਥੇ ਕਿਤੇ ਕਮੀ ਨਜ਼ਰ ਆ ਰਹੀ ਹੈ, ਉਹ ਕਮੀ ਨਾ ਰਵੇ। cm bhagwant mann ਦਾ ਇਹ ਫੈਸਲਾ ਜਿਹੜਾ ਹੈ, ਇਹ ਸਰਕਾਰੀ ਮੁਲਾਜ਼ਮਾਂ ਨੂੰ ਔਰ ਖਾਸ ਕਰਕੇ ਪੈਨਸ਼ਨਰਾਂ ਵਾਸਤੇ ਇਹ ਅਹਿਮ ਹੈਗਾ। ਪੈਨਸ਼ਨਰਾਂ ਵਾਸਤੇ ਇਸ ਕਰਕੇ ਕਿਉਂਕਿ ਓਲਡ ਪੈਨਸ਼ਨ ਸਕੀਮ ਦਾ ਮੁੱਦਾ ਵੀ ਇਸ ਦੇ ਵਿੱਚ ਬਰਕਰਾਰ ਹੈਗਾ। cm bhagwant mann ਨੇ ਇਹ ਵਾਅਦਾ ਕੀਤਾ ਹੈ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕੀਤੀ ਜਾਵੇਗੀ, ਕੇਂਦਰ ਦੇ ਵਿੱਤੀ ਵਿਭਾਗ ਦੇ ਸਕੱਤਰ ਦੇ ਨਾਲ ਮੀਟਿੰਗ ਕੀਤੀ ਜਾਵੇਗੀ ਤਾਂ ਕਿ ਓਲਡ ਪੈਨਸ਼ਨ ਸਕੀਮ ਬਹਾਲ ਕਰਵਾਈ ਜਾ ਸਕੇ। ਇਸ ਬਾਰੇ ਕੇਂਦਰ ਸਰਕਾਰ ਤੱਕ ਪਹੁੰਚ ਕੀਤੀ ਜਾਵੇਗੀ। ਪਰ ਜਿਸ ਤਰ੍ਹਾਂ ਦੱਸਿਆ ਗਿਆ ਕਿ ਇਸ ਮਾਮਲੇ ਦੇ ਵਿੱਚ ਵੀ, ਇਸ ਮੀਟਿੰਗ ਤੋਂ ਬਾਅਦ ਵੀ ਦੋ ਧੜੇ ਜਿਹੜੇ ਬਣੇ ਹੋਏ ਨੇ ਸਰਕਾਰੀ ਮੁਲਾਜ਼ਮਾਂ ਦੇ ਵਿੱਚ। ਇੱਕ ਧੜਾ ਉਹ ਹੈ ਜਿਹੜਾ ਇਸ ਮੀਟਿੰਗ ਦੇ ਹੱਕ ਦੇ ਵਿੱਚ ਹੈ, ਜੋ ਕਹਿ ਰਿਹਾ ਕਿ ਆਖਿਰਕਾਰ ਜੋ ਹੋਣਾ ਸੀ ਉਹ ਹੋ ਗਿਆ ਔਰ cm bhagwant mann ਨੇ ਉਹਨਾਂ ਦੀਆਂ ਮੰਗਾਂ ਮੰਨ ਲਈਆਂ ਨੇ। ਪਰ ਦੂਜਾ ਧੜਾ ਅਜੇ ਵੀ ਇਸ ਮੀਟਿੰਗ ਤੇ ਇਸ ਦੇ ਫੈਸਲਿਆਂ ਤੋਂ ਨਾਖੁਸ਼ ਹੈ। ਦੂਸਰਾ ਧੜਾ ਬਾਰ-ਬਾਰ ਇਹੀ ਕਹਿ ਰਿਹਾ ਕਿ ਹੋ ਸਕਦਾ ਹੈ ਕਿ ਇਸ ਤੋਂ ਜ਼ਿਆਦਾ ਵੀ ਦਿੱਤਾ ਜਾ ਸਕਦਾ ਸੀ, ਜੋ ਬਣਦਾ ਉਹ ਦਿੱਤਾ ਜਾ ਸਕਦਾ ਸੀ। ਹਾਲਾਂਕਿ ਇਹ ਦੋ ਧੜੇ ਬਣੇ ਹੋਏ ਨੇ, ਪਰ ਇਸ ਮਾਮਲੇ ਨੂੰ ਲੈ ਕੇ ਆਖਿਰਕਾਰ ਇੱਕ ਮਹੀਨੇ ਬਾਅਦ ਹੀ ਸਹੀ, ਪਰ ਸਰਕਾਰੀ ਮੁਲਾਜ਼ਮਾਂ ਦੀ ਹੜਤਾਲ ਜਿਹੜੀ ਹੈ ਉਹ ਬੰਦ ਹੋ ਗਈ ਹੈ ਔਰ ਕੰਮਕਾਜ ਸ਼ੁਰੂ ਕਰ ਦਿੱਤਾ ਗਿਆ। cm bhagwant mann ਦੀ ਇਸ ਵਿਸ਼ੇਸ਼ ਮੀਟਿੰਗ ਤੋਂ ਬਾਅਦ ਸਰਕਾਰੀ ਕਰਮਚਾਰੀ ਜਿਹੜੇ ਨੇ ਆਪੋ ਆਪਣੇ ਕੰਮ ਲੱਗ ਗਏ ਨੇ, ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀਤੇ ਵਾਅਦਿਆਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀਤੇ ਵਾਅਦੇ ਕਦੋਂ ਤੱਕ ਪੁਗਾਏ ਜਾਣਗੇ ਔਰ ਸਰਕਾਰੀ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਕਦੋਂ ਤੱਕ ਪੂਰਨ ਕਰ ਦਿੱਤੀਆਂ ਜਾਣਗੀਆਂ। ਹਾਲਾਂਕਿ ਡੀਏ ਮਾਮਲੇ ਨੂੰ ਲੈ ਕੇ ਇਹ ਸਾਫ਼ ਕਰ ਦਿੱਤਾ ਗਿਆ ਹੈ ਕਿ ਡੀਏ ਦੇ ਵਿੱਚ ਚਾਰ ਫੀਸਦੀ ਵਾਧਾ ਇੱਕ ਦਸੰਬਰ ਤੋਂ ਮੰਨਿਆ ਜਾਵੇਗਾ, ਯਾਨੀ ਕਿ ਇੱਕ ਦਸੰਬਰ ਤੋਂ ਡੀਏ ਦੇ ਵਿੱਚ ਵਾਧਾ ਜਿਹੜਾ ਉਹ ਮੰਨ ਲਿਆ ਜਾਵੇਗਾ ਤੇ ਇਸ ਤੋਂ ਬਾਅਦ ਵਧਾ ਕੇ ਡੀਏ ਜਿਹੜਾ ਉਹ ਦਿੱਤਾ ਜਾਵੇਗਾ। ਆਉਣ ਵਾਲਾ ਸਮਾਂ ਹੋਰ ਕੀ ਕੁਝ ਲਿਆਵੇਗਾ, ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.